ਕਪੂਰਥਲਾ ਦੀ ਪ੍ਰਧਾਨ। ਅਸੀਂ ਅੱਜ ਭਗਵੰਤ ਮਾਨ ਦਾ ਇੱਥੇ ਅ, ਅਰਥੀ ਦਾ ਮੁਜ਼ਾਹਰਾ ਕਰਨ ਆਏ ਆ, ਕਿਉਂਕਿ ਜਿਹੜੀਆਂ ਅਠਵੰਜਾ ਸਾਲ ਦੀਆਂ ਭੈਣਾਂ ਆ ਸਾਡੀਆਂ, ਉਹਨਾਂ ਨੂੰ ਉਹਨਾਂ ਏਐਮ ਮਤਲਬ ਕੱਢ ਦਿੱਤਾ ਗਿਆ ਆ। ਸਾਨੂੰ ਇਹ ਬਹੁਤ ਜ਼ਿਆਦਾ ਰੋਸ ਆ, ਕਿਉਂਕਿ ਜਦੋਂ ਸਾਨੂੰ ਇਹਨਾਂ ਨੇ ਰੱਖਿਆ ਸੀਗਾ ਇਸ ਸਰਕਾਰ ਨੇ, ਦਾ ਨਾ ਹੀ ਵਿ- ਪੜ੍ਹਾਈ ਦਾ ਸੀਗਾ, ਨਾ ਹੀ ਉਮਰ ਦਾ ਸੀ। ਹੁਣ ਇਹਨਾਂ ਸਰਕਾਰਾਂ ਨੇ ਬਿਨਾਂ ਪੁੱਛੇ ਅਠਵੰਜਾ ਸਾਲ ਦੀਆਂ ਜਿਹੜੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਕੱਢ ਦਿੱਤਾ ਆ। ਸਾਨੂੰ ਇਹ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਹੈ, ਬਿਨਾਂ ਸਾਨੂੰ ਦੱਸੇ ਕੱਢਿਆ ਆ। ਉਹਨਾਂ ਦੀਆਂ ਸੈਲਰੀਆਂ ਵੀ ਪੰਜ ਪੰਜ ਛੇ ਛੇ ਮਹੀਨੇ ਦੀਆਂ ਰੋਕ ਦਿੱਤੀਆਂ, ਤੇ ਇਸ ਕਰਕੇ ਅਸੀਂ ਇਹ ਅੱਜ ਅ, ਆਪਣੇ ਪੂਰੇ ਪੰਜਾਬ ਦੇ ਵਿੱਚ ਅਰਥੀ ਮੁਜ਼ਾਹਰੇ ਕਰ ਰਹੇ ਹਾਂ, ਭਗਵੰਤ ਮਾਨ ਦੀ ਅਰਥ ਮਾਨ ਦੀ ਅਰਥੀ ਫੂਕ ਰਹੇ ਹਾਂ ਜੀ।
ਕਾਰਨ ਕੀ ਦੱਸਿਆ ਹੈ ਜੀ ਤੁਹਾਨੂੰ ਦਾ?
ਸਾਨੂੰ ਅਠਵੰਜਾ ਸਾਲ ਦੀਆਂ ਜਿਹੜੀਆਂ ਹੈ ਨਾ, ਉਹ ਅਸੀਂ ਮੰਗ ਲੈਟਰ ਦਿੱਤੇ ਆ, ਮਤਲਬ ਕਿ ਸਾਡੇ ਨਾਲ ਮੀਟਿੰਗਾਂ ਵੀ ਹੋਈਆਂ ਆ, ਪਰ ਸਾਡੀਆਂ ਮੰਗਾਂ ਨਹੀਂ ਮੰਨਦਾ ਪਿਆ।
ਹਾਂ ਨਹੀਂ ਕਰ ਰਹੇ ਹੁਣ ਕੀ ਅਗਲਾ ਐਕਸ਼ਨ ਪਲਾਨ ਕੀ ਬਣਾਇਆ ਜੀ?
ਅਗਲਾ, ਜੇ ਸਾਡੀਆਂ ਇਹ ਮੰਗਾਂ ਨਾ ਮੰਨਿਆ ਤਾਂ ਅਠਾਈ ਤਰੀਕ ਨੂੰ ਸਾਡੀ ਜਲੰਧਰ ਵਿੱਚ ਰੈਲੀ ਆ, ਬਹੁਤ ਭਾਰੀ ਰੈਲੀ ਹੈ। ਪੂਰੀ ਪੰਜਾਬ ਦੇ ਵਿੱਚੋਂ ਆਸ਼ਾ ਵਰਕਰ ਫੈਸਿਲਿਟੇਟਰ ਭੈਣਾਂ ਆਉਣਗੀਆਂ, ਤੇ ਫਿਰ ਅਸੀਂ ਦੇਖਾਂਗੇ ਵੀ ਜੋ ਵੀ ਸਾਡੇ ਜਥੇਬੰਦੀ ਦਾ ਫੈਸਲਾ ਹੋਊਗਾ, ਅਸੀਂ ਉਹ ਕਰਾਂਗੇ।
ਤੋਂ ਆ ਕਾਲਾ ਸੰਘਿਆ ਪ੍ਰਧਾਨ ਆ, ਤੇ ਅਸੀਂ ਇਹ ਮੰਗ ਸਰਕਾਰ ਤੋਂ ਕਰਨਾ ਚਾਹੁੰਦੇ ਆ ਕਿ ਜਦੋਂ ਸਾਨੂੰ ਅਠਵੰਜਾ ਸਾਲ ਤੇ ਰੱਖਿਆ ਸੀ, ਉਦੋਂ ਸਾਨੂੰ ਕੋਈ ਉਮਰ ਨਹੀਂ ਸੀ ਦੇਖੀ, ਕੋਈ ਇਹਨਾਂ ਨੇ ਸਾਨੂੰ ਮਤਲਬ ਕੋਈ ਅਹ, ਤਨਖਾਹਾਂ ਦਾ ਦ- ਦੱਸਿਆ ਕਿ ਸਾਨੂੰ ਇਹਨਾਂ ਨੇ ਕੰਮ ਹੀ ਦੇਖਿਆ ਸੀ ਕਿ ਫਟਾਫਟ ਆਸ਼ਾ ਤੋਂ ਜਿੰਨਾ ਵੀ ਕੰਮ ਲੈ ਸਕੀਏ ਅਸੀਂ ਕੰਮ ਲੈ ਲਈਏ। ਹੁਣ ਸਾਨੂੰ ਇਹ ਕਹਿ ਰਹੇ ਆ ਕਿ ਜਿਹੜੀ ਅਠਵੰਜਾ ਸਾਲ ਦੀ ਅ, ਆਸ਼ਾ ਵਰਕਰ ਹੋ ਗਈ ਆ ਤੇ ਉਹ ਆਪਣੇ ਘਰ ਵਿੱਚ ਬੈਠ ਜਾਵੇ, ਉਹ ਕੰਮ ਨਹੀਂ ਅੱਗੇ ਕਰ ਸਕਦੀ। ਤੇ ਪਹਿਲਾਂ ਜਦੋਂ ਸਾਨੂੰ ਰੱਖਣ ਲੱਗੇ ਸੀ, ਕੋਈ ਇਹਨਾਂ ਨੇ ਉਮਰ ਨਹੀਂ ਦੱਸੀ, ਕੋਈ ਇਹਨਾਂ ਨੇ ਕੰਮ ਨਹੀਂ ਸੀ ਦੱਸਿਆ ਵੀ ਫਟਾਫਟ ਅਸੀਂ ਆਸ਼ਾ ਵਰਕਰ ਰੱਖਣੀ ਆ। ਹੁਣ ਸਾਨੂੰ ਇਹ ਬਿਨਾਂ ਦੱਸੇ ਤੋਂ ਸਾਨੂੰ ਇਹ ਘਰ ਬਿਠਾ ਰਹੇ ਆ। ਇਸ ਕਰਕੇ ਅਸੀਂ ਮਤਲਬ ਆ ਕਰ ਰਹੇ ਆ, ਧਰਨਾ ਦੇ ਰਹੇ ਆ। ਤੇ ਦੂਸਰਾ, ਅਸੀਂ ਕੱਲ ਕਪੂਰਥਲੇ ਜ਼ਿਲ੍ਹੇ ਦੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕਰਕੇ ਆਏ ਆ, ਧਰਨਾ ਲਾ ਕੇ ਆਏ ਆ ਤੇ ਅਰਥੀ ਫੂਕ ਕੇ ਆਏ ਭਗਵੰਤ ਮਾਨ ਦੀ। ਅੱਜ ਅਸੀਂ ਇੱਥੇ ਸੁਲਤਾਨਪੁਰ ਵਿੱਚ ਆਏ ਆ ਤੇ ਅਸੀਂ ਇਹੀ ਸਰਕਾਰ ਤੋਂ ਮੰਗ ਚਾਹੁੰਦੇ ਆ ਕਿ ਜੋ ਸਾਡੀ ਲੈਟਰ ਉੱਥੇ ਪਹੁੰਚੀ ਹੋਈ ਆ ਬਾਹਠ ਸਾਲ ਦੀ, ਉਹ ਸਾਨੂੰ ਬਾਹਠ ਸਾਲ ਤੇ ਬਹਾਲ ਕੀਤਾ ਜਾਵੇ। ਜੇ ਨਹੀਂ ਕਰਨਗੇ, ਅਸੀਂ ਹੋਰ ਵੀ ਆਪਣਾ ਤਿੱਖਾ ਸੰਘਰਸ਼ ਕਰਾਂਗੇ।
ਜਿਹੜੀਆਂ।